ਇੱਕ ਬੰਦਾ ਚੜ੍ਹਾਈ ਕਰ ਗਿਆ ਹੈ, ਉਹਨੂੰ ਦਫਨਾਉਣ ਲਈ ਜਗ੍ਹਾ ਨਹੀਂ ਹੈ ਤਾਂ ਉਹ ਜਿਹੜਾ ਕਬਰ ਖੁਦੇਗੀ, ਉਹਦੀ ਕਬਰ ਰੋਕੀ ਜਾ ਰਹੀ ਹੈ। ਇੱਕ ਬੜਾ ਵੱਡਾ ਇਸ਼ੂ ਹੈ। ਜੇ ਇੱਥੇ ਇਸ ਤਰ੍ਹਾਂ ਹੋਇਆ ਜਾਂ ਪ੍ਰਸ਼ਾਸਨ ਨੇ ਜਾਂ ਇੱਥੇ ਪਹੁੰਚ ਕੇ ਨਾ ਇਹਦੀ ਸਾਰ ਲਈ ਤੇ ਅਸੀਂ ਹੋ ਸਕਦਾ ਉਹਦੀ ਜਿਹੜੀ ਹੈ ਡੈੱਡ ਬੋਡੀ ਨੂੰ ਸੜਕ ਤੇ ਰੱਖਾਂਗੇ, ਫਿਰ ਜਾਮ ਲਾਵਾਂਗੇ ਪੂਰਾ, ਹੈ ਨਾ। ਈਸਾਈ ਧਰਮ ਦੇ ਜੋ ਕ੍ਰਿਸਚਨ ਜੋ ਲੋਕ ਹੈ, ਉਹ ਕਾਫੀ ਵੱਡੀ ਤਾਦਾਦ ਤੇ ਹੈ ਤੇ ਉਹਨਾਂ ਕੋਲ ਕੇਵਲ ਉੱਥੇ ਕਨਾਲ ਕੁ ਥਾਂ ਵਾ ਜਿਹੜਾ ਅੰਤਮ ਸਮੇਂ ਤੇ ਜਦੋਂ ਬੰਦਾ ਚੜ੍ਹਾਈ ਕਰਦਾ ਤੇ ਉਹਨੂੰ ਦਫਨਾਉਣ ਵਾਸਤੇ, ਕਿਉਂਕਿ ਇਹ ਲੋਕ ਦੱਬਦੇ ਆ। ਸੋ ਉਹਨਾਂ ਨੂੰ ਇਹ ਪਿਛਲੀ ਪੰਚਾਇਤ ਨੇ ਜੋ ਸਾਡੇ ਤੋਂ ਪਹਿਲੇ ਆ, ਉਹ ਐਮਐਲਏ ਸਾਹਿਬ ਨੇ ਜੋ ਉਸ ਟਾਈਮ ਦੇ ਮੌਜੂਦਾ ਐਮਐਲਏ ਤੇ ਹੁਣ ਵੀ ਉਹ ਮੌਜੂਦਾ ਐਮਐਲਏ ਆ, ਤੇ ਉਹਨਾਂ ਪੰਚਾਇਤ ਨੇ ਮਤਾ ਪਾ ਕੇ ਆਹ 1.5 ਕਨਾਲਾਂ ਇਹਨਾਂ ਨੂੰ, ਇਹਨਾਂ ਦੇ ਕਹਿਣ ਤੇ, ਹੈ ਨਾ, ਇਹਨਾਂ ਦੀ ਜੋ ਬੇਨਤੀ ਸੀ ਉਹਨੂੰ ਮਨਜ਼ੂਰ ਕਰਕੇ ਤੇ ਕ੍ਰਿਸਚਨ ਕਮਿਊਨਿਟੀ ਨੂੰ ਜਿਹੜਾ ਵਾ ਇਹ ਕਬਰਾਂ ਵਾਸਤੇ ਆਹ 1.5 ਕਨਾਲ ਥਾਂ ਦਿੱਤਾ ਸੀ। ਇਸ ਕਲੋਨੀ ਦੇ ਵਿੱਚ ਸਿਰਫ ਕੇਵਲ ਇੱਕ ਬੰਦਾ ਜੋ ਇਨਲੀਗਲ ਤਰੀਕੇ ਨਾਲ ਰਹਿ ਰਿਹਾ, ਜਾਂ ਪ੍ਰਸ਼ਾਸਨ ਨੇ ਜਾਂ ਇੱਥੇ ਪਹੁੰਚ ਕੇ ਨਾ ਇਹਦੀ ਸਾਰ ਲਈ ਤੇ ਅਸੀਂ ਹੋ ਸਕਦਾ ਉਹਦੀ ਜਿਹੜੀ ਹੈ ਡੈੱਡ ਬੋਡੀ ਨੂੰ ਸੜਕ ਤੇ ਰੱਖਾਂਗੇ, ਫਿਰ ਜਾਮ ਲਾਵਾਂਗੇ ਪੂਰਾ, ਹੈ ਨਾ। ਸਾਰਾ ਨਗਰ ਫਿਰ ਇਕੱਠਾ ਹੋਏਗਾ, ਸਾਰੀ ਕਮਿਊਨਿਟੀ ਇਕੱਠੀ ਹੋਏਗੀ। ਆਹ ਦੇਖੋ ਕੈਮਰਾ ਮਾਰ ਕੇ ਕਿ ਇਕੱਲੇ ਬੰਦੇ ਨੇ ਕਬਰਾਂ ਦਾ ਸਥਾਨ 'ਚ ਇੱਕ ਕਿੱਥੇ ਬੱਕਰੀਆਂ ਬੱਧੀਆਂ, ਇੱਟ ਸੁੱਟੀਆਂ, ਰੂੜੀ ਲਾਈ ਹੈ ਗਾਂ। ਦੇਖੋ ਇਹ ਜਿਹੜਾ ਕਬਰਸਤਾਨ ਨੂੰ ਜਾ ਤਾਂ ਸਾਰਾ ਦਿਖਾਓ ਕੈਮਰਾ ਮਾਰ ਕੇ।
ਭਾਜੀ, ਮੀਡੀਆ ਨੂੰ ਇਸ ਕਰਕੇ ਬੁਲਾਇਆ, ਸਾਡਾ ਇੱਥੇ ਬਜ਼ੁਰਗ ਦੀ ਡੈਥ ਹੋ ਗਈ ਆ, ਕੋਈ 100 ਸਾਲ ਤੋਂ ਉੱਪਰ ਸੀ ਕੋਈ ਡੈਥ ਹੋ ਗਈ, ਤੇ ਇੱਥੇ ਤਿੰਨਾਂ ਪੰਚਾਇਤਾਂ ਨੇ ਸਾਨੂੰ ਮਤਾ ਪਾ ਕੇ ਦਿੱਤੀਆਂ ਹੋਈਆਂ ਕਬਰਾਂ, ਮਨਜ਼ੂਰ ਸ਼ੁੱਧ ਕੀਤੀਆਂ ਹੋਈਆਂ ਕਬਰਾਂ। ਇੱਥੇ ਘੱਟੋ ਘੱਟ 150 ਘਰ ਸਾਡੀ ਕ੍ਰਿਸਚਨ ਬਰਾਦਰੀ ਦਾ, ਤੇ ਜਿਹਦੇ ਵਿੱਚ ਮੜ੍ਹੀਆਂ ਨਹੀਂ, ਤੇ ਸਾਡੀਆਂ ਪੰਚਾਇਤਾਂ ਨੇ ਮੰਤਰਲਾ ਕੀਤਾ, ਸਾਨੂੰ ਤਿੰਨਾਂ ਪੰਚਾਇਤਾਂ ਨੇ ਮਤਾ ਪਾ ਕੇ ਕਬਰਸਤਾਨ ਦਿੱਤਾ ਹੋਇਆ। ਅੱਜ ਸਾਡਾ ਬਜ਼ੁਰਗ ਮਰਿਆ ਤੇ ਇੱਥੇ ਦੱਬਣਾ ਹੈ ਤੇ ਇੱਕੋ ਹੀ ਘਰ ਜਿਹੜਾ ਉਹ ਵਿਰੋਧ ਕਰ ਰਿਹਾ ਵੀ ਮੈਂ ਇੱਥੇ ਨਹੀਂ ਪੁੰਨ ਦੇਣੀਆਂ ਕਬਰਾਂ, ਮੇਰਾ ਘਰ ਵਾ ਲਾਗੇ। ਜੇ ਘਰ ਵਾ ਤੇ ਇਹ ਵੀ ਲਾਗੇ ਕਬਰਸਤਾਨ ਹੈਗਾ, ਕਬਰਸਤਾਨ ਹੀ ਇਹ ਵੀ। ਇਹ ਵੀ ਤਾਂ ਹੈ, ਜੇ ਇਹਦੇ ਕੋਲ ਡਰ ਲੱਗਦਾ ਇਕੱਲੇ ਮੁਰਦੇ ਕੋਲ, ਤੇ ਇਹਦੇ ਕੋਲ ਵੀ ਡਰ ਲੱਗਦਾ ਕਬਰਾਂ ਤੋਂ। ਇਹ ਸਾਡਾ ਮਸਲਾ ਜੀ। ਇਹਨਾਂ ਕਹਿੰਦੇ ਇਹਦੇ ਮੁੰਡੇ ਨੇ, ਸਾਡੀ ਮੰਗ ਇਹੀ ਹੈ ਵੀ ਸਾਨੂੰ ਮੁਰਦਾ ਦਫਨਾਉਣ ਦਿੱਤਾ ਜਾਏ।
ਇਹ ਪਿੰਡ ਭੁੱਲੇਚੱਕ ਕਲੋਨੀ ਵਿੱਚ ਜਿਹੜਾ ਵਾ ਸ਼ਮਸ਼ਾਨ ਘਾਟ ਦਾ ਮਸਲਾ ਸੀ ਤੇ ਇਹਦੇ ਵਿੱਚ ਜਿਹੜਾ ਵਾ ਦੋਵਾਂ ਪਾਰਟੀਆਂ ਨੂੰ ਥਾਣੇ ਦਾ ਟਾਈਮ ਦੇ ਦਿੱਤਾ ਤੇ ਇੱਕ ਪਾਰਟੀ ਲੈ ਕੇ ਚੱਲੇ ਆ ਤੇ ਬਾਕੀ ਜੋ ਕਾਰਵਾਈ ਹੋਏਗੀ ਉਹ ਉੱਥੇ ਜਿਹੜੀ ਅਮਲ 'ਚ ਲਿਆਂਦੀ ਜਾਊਗੀ।
ਇਹ ਪੰਚਾਇਤੀ ਜ਼ਮੀਨ ਹੈਗੀ ਹੈ ਕਿ ਜਾਂ?
ਹਾਂਜੀ, ਇਹ ਪੰਚਾਇਤ ਕਹਿੰਦੀ ਜੀ ਪੰਚਾਇਤੀ ਜ਼ਮੀਨ ਆ, ਇਹ ਕਹਿੰਦੇ ਸਾਡੇ ਕੋਰਟ ਕੇਸ ਕੀਤਾ ਵਾ। ਇਹ ਤੇ ਹੁਣ ਅਸੀਂ ਉੱਥੇ ਜਾ ਕੇ ਫਿਰ ਵੇਖਦੇ ਮੌਕੇ ਤੇ, ਫਿਰ ਸਾਰੀ ਗੱਲਬਾਤ ਜੋ ਵੀ ਹੋਏਗੀ ਫਿਰ ਹੋਏਗੀ।